ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਹਨਾ। ਤੇ ਮਿਸਤਰੀ ਬਈ ਆਪਾਂ ਅੱਜ ਵੀ ਰੋਕਤਾ। ਵੈਸੇ ਕੱਲ੍ਹ ਤੁਹਾਨੂੰ ਕਿਹਾ ਸੀ ਨਾ ਵੀ ਆਪਾਂ ਮਿਸਤਰੀ ਮੰਨ ਕੇ ਚੱਲ ਕੱਲ੍ਹ ਨੂੰ ਲਾ ਲਾਂਗੇ ਹਨਾ। ਫੇਰ ਯਾਰ ਨਾ ਮੇਰੀ ਰਾਏ ਹੋਈ, ਮੈਂ ਵੀ ਰਹਿਣ ਦਈਏ, ਠੀਕ ਹੈ। ਫਿਰ ਮੈਨੂੰ ਐਂ ਹੋ ਗਿਆ ਵੀ ਜਿੰਨਾ ਟਾਈਮ ਭੋਗ ਨਹੀਂ ਪੈਂਦਾ, ਠੀਕ ਹੈ, ਓਨਾ ਟਾਈਮ ਆਪਾਂ ਕੰਮ ਨੂੰ ਕਲੋਜ਼ ਕਰ ਦਈਏ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਉਹ ਸਾਹਮਣੇ ਵਾਲੀ ਕੰਧ ਸੁੱਕਣ ਲੱਗ ਗਈ ਬਈ, ਉਹ ਪਾਣੀ ਮਾਰਨਾ ਪਊ ਉੱਤੇ ਵੀ। ਚਲੋ ਕੋਈ ਨਾ, ਤਾਂ ਮਾਰ ਦਵਾਂ ਵੇਚਦੀ ਲੱਗਦੇ ਹੱਥ। ਤੇ ਇਸ ਤੋਂ ਪਹਿਲਾਂ ਸੁਬਾਹ ਸੁਬਾਹ ਉੱਠ ਕੇ ਗੁਰੂ ਘਰ ਜਾ ਕੇ ਪ੍ਰਸ਼ਾਦਾ ਫੜਾ ਕੇ ਆਇਆ। ਫਿਰ ਮੰਨ ਕੇ ਚਲੋ ਘਰੋਂ ਹੀ ਕੰਮ ਹੋਇਆ, ਤੁਹਾਨੂੰ ਪਤਾ ਹਨਾ, ਜਿਵੇਂ ਬੈਠਣਾ ਆਉਂਦਾ ਕੋਈ ਵੀ, ਫਿਰ ਪਾਣੀ ਚਾਹ ਬਈ ਉਸ ਕੋਲੇ ਖੜਨਾ ਪੈਂਦਾ ਹੈਗਾ, ਤਾਂ ਕਰਕੇ। ਤੇ ਬਾਕੀ ਮੰਨ ਕੇ ਚਲੋ ਫਿਰ ਤੁਹਾਨੂੰ ਪਤਾ ਹੀ ਆ ਹਨਾ, ਲੋਕ ਵੀ ਕਿੰਨੀ ਕਿੰਤੂ ਪਰੰਤੂ ਕਰਦੇ, ਤੁਹਾਨੂੰ ਆਪ ਨੂੰ ਪਤਾ ਵੀ ਮੁੜ ਕੇ ਅਗਲਾ ਕਹਿੰਦਾ ਵੀ ਉਹ ਹੋਇਆ ਨਹੀਂ, ਪਹਿਲਾਂ ਹੀ ਇਹਨੂੰ ਕੰਮ ਦੀ ਪਈ ਐ ਹਨਾ ਕਿ ਨਹੀਂ, ਇਹ ਤਾਂ ਸਮਝਦੇ ਹੋ। ਬਾਕੀ ਐਡਾ ਤਾਂ ਆਪਾਂ ਤਾਂ ਕੋਈ ਚੱਕਰ ਮੰਨਦੇ ਨਹੀਂ ਗੱਲ ਦਾ, ਠੀਕ ਹੈ ਕਿ ਨਹੀਂ? ਆਪਾਂ ਤਾਂ ਇਹ ਗੱਲ ਕਹਿਣੇ ਆ ਵੀ ਮਰੇ ਤੋਂ ਬਾਅਦ ਕੁਝ ਵੀ ਕਰਨ ਦਾ ਫਾਇਦਾ ਨਹੀਂ, ਠੀਕ ਹੈ ਕਿ ਨਹੀਂ? ਜਿਹੜਾ ਕੁਝ ਬੰਦੇ ਦੇ ਜਿਉਂਦੇ ਜੀ ਹੋ ਜੇ, ਉਹਦੇ ਬਾਹਲੀ ਸੋਹਣੀ ਗੱਲ ਆ ਹਨਾ। ਹੁਣ ਆਪਾਂ ਮੰਨ ਕੇ ਚੱਲੋ ਜੇ ਆਪਾਂ ਜਿਉਂਦੇ ਜਾਗਦੇ ਨੂੰ ਤਾਂ ਸਾਂਭ ਗਏ ਨਾ, ਤੇ ਮਰੇ ਤੋਂ ਬਾਅਦ ਆਪਾਂ ਆਖੀ ਚੱਲ ਗਏ ਵੀ ਆਏਂ ਵੀ ਸਾਨੂੰ ਤਾਂ ਦੁੱਖ ਹੀ ਬਾਹਲਾ ਹੈ ਹਨਾ, ਉਹ ਗੱਲ ਹੋ ਗਈ, ਉਹ ਤਾਂ ਸਭ ਫੁੱਦੂ ਗੱਲਾਂ ਹੁੰਦੀਆਂ ਬਾਬੇ। ਬਾਹਲੇ ਲੋਕ ਵੇਖਿਆ ਜਿਉਂਦੇ ਕਦਰ ਨਹੀਂ ਪਾਉਂਦੇ, ਜਿਉਂਦੇ ਤਾਂ ਧੱਕੇ ਮਾਰਦੇ ਆ, ਮਰੇ ਤੋਂ ਬਾਅਦ ਨਹੀਂ ਨਹੀਂ ਆਏਂ ਨਹੀਂ ਆਪਾਂ ਐਂ ਕਰਾਂਗੇ, ਐਂ ਨਹੀਂ ਆਪਾਂ ਐਂ ਕਰਾਂਗੇ ਹਨਾ, ਉਹ ਸਭ ਵਿਖਾਵਾ ਹੁੰਦਾ। ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਹਨਾ ਘਟੀਆ ਹੁੰਦੀਆਂ, ਸਹੀ ਦੱਸਦਾ, ਆਪਾਂ ਨੂੰ ਬਹੁਤ ਫੁੱਦੂ ਕੰਮ ਲੱਗਦਾ ਇਹ। ਬਾਕੀ ਯਾਰ ਉਹ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਹਨਾ ਵੀ ਜਾਣਾ ਇੱਕ ਦਿਨ ਸਾਰਿਆਂ ਨੇ ਆ, ਇਹੋ ਜਿਹੀ ਕੋਈ ਗੱਲ ਨਹੀਂ, ਕਿਸੇ ਨੇ 4 ਦਿਨ ਬਾਅਦ ਚ ਤੇ ਕਿਸੇ ਨੇ 4 ਦਿਨ ਪਹਿਲਾਂ ਹਨਾ, ਤਾਂ ਕਰਕੇ। ਤੇ ਹੁਣ ਮੇਰੇ ਹਿਸਾਬ ਨਾਲ ਆਪਾਂ ਭੋਗ ਤੋਂ ਬਾਅਦ ਮਿਸਤਰੀ ਲਾਵਾਂਗੇ। ਵੈਸੇ ਇੱਕ ਗੱਲ ਆ, ਬਹੁਤ ਔਖਾ ਮਿਸਤਰੀ ਇੱਥੇ ਆਇਆ ਸੀ ਬਈ ਹਨਾ, ਤੇ ਆਪਾਂ ਇੱਕ ਤਾਂ ਤੁਹਾਨੂੰ ਪਤਾ ਪਹਿਲਾਂ ਹੀ ਬਾਹਲੇ ਲੇਟ ਸੀਗੇ। ਹੁਣ ਕੀ ਕਰੀਏ ਬਈ ਹਨਾ, ਕੁਝ ਜਦੋਂ ਚਾਂਸ ਹੀ ਇਦਾਂ ਦਾ ਬਣ ਗਿਆ ਯਾਰ, ਹੁਣ ਵੱਸ ਨਹੀਂ ਚੱਲਦਾ ਇੱਥੇ ਵੀ ਕਿਸੇ ਦਾ ਯਾਰ, ਤਾਂ ਕਰਕੇ। ਤੇ ਬਾਕੀ ਮੀਂਹ ਕਣੀ ਦਾ ਮੌਸਮ ਹੈ, ਕੱਲ੍ਹ ਵੀ ਥੋੜਾ ਮੋਟਾ ਮੀਂਹ ਆਇਆ ਤੇ ਅੱਜ ਵੀ ਸੁਬਾਹ ਕਣੀਆਂ ਜਿਹੀਆਂ ਆ ਕੇ ਗਈਆਂ ਹੈਗੀਆਂ। ਤੇ ਮਿਸਤਰੀ ਆਪਦੇ ਸੰਦ ਜੇ ਲੈ ਗਿਆ ਸੀ ਕੇਰਾਂ ਦਾ ਚੱਕ ਕੇ। ਤੇ ਜੇ ਮਿਸਤਰੀ ਨੇ ਬਾਹਲਾ ਧੱਕਾ ਕੀਤਾ ਹਨਾ ਵੀ ਬਈ ਮੈਂ ਆਉਣਾ ਕੱਲ੍ਹ ਨੂੰ ਜਾਂ ਪਰਸੋਂ, ਵੀ ਨਹੀਂ ਮੈਂ ਕਿਸੇ ਹੋਰ ਦੇ ਲੱਗ ਜੂੰ, ਫਿਰ ਆਪਾਂ ਨੂੰ ਲਾਉਣਾ ਪਊਗਾ ਮਿਸਤਰੀ, ਨਹੀਂ ਤਾਂ ਤੁਹਾਨੂੰ ਪਤਾ ਫਿਰ ਆਪਾਂ ਫਿਰ ਰੋਕ ਹੀ ਰੱਖਿਆ ਕੰਮ ਆਪਣਾ ਹਨਾ। ਬਾਕੀ ਜਾਲੀਆਂ ਬਾਰੀਆਂ ਦਾ ਤੁਹਾਨੂੰ ਇਦੂੰ ਪਿਛਲੀ ਵੀਡੀਓ ਤੁਸੀਂ ਦੇਖ ਹੀ ਲਿਆ ਹੋਣਾ ਹਨਾ ਵੀ ਕੀ ਸਿਸਟਮ ਹੈ, ਕਿੰਨੇ ਦਾ ਪਿਆ, ਕੀ ਸਾਰਾ ਕੋਈ ਹਿਸਾਬ ਕਿਤਾਬ ਹੈ। ਤੇ ਓਕੇ ਆ ਭਾਈ, ਇੱਧਰ ਮੈਂ ਲੌਕ ਲੂਕ ਹੀ ਲਾਉਣ ਆਇਆ ਸੀਗਾ ਬਸ, ਫਿਰ ਕਰਦੇ ਆ ਵੀਡੀਓ ਕੰਟੀਨਿਊ, ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਆਏ ਸੀਗੇ ਬਾਦਲ ਕਲਰ ਲੈਣ। ਦਮਣੀ ਕਲਰ ਵਿਖਾ ਦੇ ਮਾੜਾ ਜਿਹਾ। ਤੇ ਆਹ ਬ੍ਰੈਸਲੇਟ ਜਿਹਾ ਕੀ ਪਾ ਰੱਖਿਆ ਹੈਂ? ਇਹ ਹੋਰ ਹੀ ਤੂੰ ਦੂਜਾ ਬਣਾ, ਸਸਤੀਆਂ ਸ਼ਕਤੀਆਂ ਤੂੰ ਇਸਤੇਮਾਲ ਕਰੀ ਜਾਂਦਾ ਆਪਦੀਆਂ। ਬਲਜੀਤ, ਤੁਹਾਡੇ ਕੋਲੇ ਕੀ ਹੈ? ਦਿਖਾਇਓ। ਮੇਰੀ ਉਹ ਹੌਲੀ ਭਰਾਵਾ, ਮੇਰੀ ਗ੍ਰੈਂਡ ਮਦਰ ਦਾ ਉਹ ਹੈ ਭੋਗ ਵਾਲਾ।
ਉਹ ਭੋਗ ਵਾਲਾ, ਭੋਗ ਵਾਲਾ।
Invitation card.
Invitation ਸਗਣ ਪਿਆ ਵੀਡੀਓ ਨੂੰ ਵਿਆਹ ਹੋਣਾ ਭਰਾਵਾ ਇੱਥੇ। ਉਹ ਕੀ ਇੱਥੇ ਇਸ਼ਤਿਹਾਰ ਨਹੀਂ ਕਹਿੰਦੇ ਹੁੰਦੇ ਉਹਨੂੰ, ਉਹ ਹੈ। ਚੱਲ ਬ్రో, ਭੋਗ ਵਾਲਾ ਮੰਨ ਕੇ ਚਲੋ ਬਾਬੇ ਹੁਣਾ ਵੀ ਫੋਟੋ ਫਾਟੋ ਨਾ, ਇਹ ਨਹੀਂ ਗਾਲ ਨਾ ਕੱਢਿਆ ਕਰ ਬਾਈ ਬਣੇ ਵਿੱਚ ਤੂੰ, ਇੰਨਾ ਸੀਰੀਅਸ ਕੰਮ ਚੱਲ ਰਿਹਾ ਯਾਰ। ਲਓ ਜੀ, ਪਹੁੰਚ ਗਏ ਆ ਮੀਤੇ ਕੋਲੇ। ਤੇ ਆਹ ਆਪਣਾ ਕਿਵੇਂ ਲੰਮਾ ਪਾ ਰੱਖਿਆ ਹੈ? ਕਿਹ ਤੇ ਕੰਮ ਕਰੀ ਜਾਂਦੇ ਸੀਗੇ? ਠੀਕ ਹੈ। ਲਓ ਜੀ, ਕਾਲਾ ਰੰਗ, ਦਵਣੀ, ਬੁਰਸ ਆ ਬਈ, ਆ ਚੀਜ਼ ਮੇਨ ਹੈ ਇੱਥੇ, ਇਹ ਫੜ ਕੇ ਰੱਖ ਭੈਣ। ਤੇ ਮੀਤਾ ਕਿੱਥੇ ਹੈ? ਕਦੋਂ ਕਾਊਗਾ? ਚਲੋ ਕੋਈ ਨਾ। new ਕਬੂਤਰ ਬੈਠਾ ਬਾਬੇ ਆਪਣੀ ਕੋਠੀ ਤੇ। new ਨਹੀਂ, ਮੈਨੂੰ ਤੇ ਉਹੀ ਲੱਗਦਾ ਕਾਲਾ ਚੀਨਾ ਆ ਆਪਣੇ ਵਾਲੇ ਹਨਾ, ਮਤਲਬ ਆਪਣੇ ਵਾਲੇ ਨਹੀਂ ਜਿਹੜਾ ਇੱਥੇ ਵਾਰ ਆਇਆ ਫਿਰਦਾ ਹੁੰਦਾ ਹੈ। ਤੇ ਇਹ ਵੀ ਆਪਣੇ ਹੀ ਨਿਕਲਿਆ ਸਿੱਕ ਯਾਰ, ਮੈਨੂੰ ਤਾਂ ਲੱਗਦਾ ਸ਼ਾਇਦ ਉਹੀ ਹੋਊਗਾ। ਇੱਕ ਪੁਰਾਣੀ ਵੀਡੀਓ ਚੈੱਕ ਕਰੋ, ਆਪਣਾ ਕਬੂਤਰ ਨਿਕਲਿਆ ਹਰਮਨੀ ਕੋਠੇ ਤੇ ਰਹਿੰਦਾ ਸੀ, ਜਮਾਂਦਰੂ ਕਾਲੀਆਂ ਟੂਸੇ ਜੇ, ਮਤਲਬ ਕਾਂਤਰਾਈਆਂ ਦੇ ਜਮਾਂਦਰੂ ਕਾਲਾ ਫੂੰਜਾ, ਉਹਦੇ ਨਾਲ ਮੈਚਿੰਗ ਕਰਕੇ ਦੇਖੋ ਉਹੀ ਹੈ ਕਿ ਹੋਰ ਹੈ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਦਾਣੇ ਪਾ ਦਈਏ ਬ్రో ਟਾਈਮ ਨਾਲ ਹੀ। ਇੱਕ ਮਿੰਟ, ਬਿੱਠਾਂ ਬੁੱਠਾਂ ਵੱਜੀਆਂ ਪਈਆਂ ਬਲਦੇ ਚੱਕਾਂ ਯਾਰ ਵਿੱਚੋਂ। ਉਦੋਂ ਬਾਅਦ ਫਿਰ ਦਮਣੀ ਨਾਲ ਚੱਲ ਕੇ ਆਉਣਾ ਬਈ ਆਪਾਂ, ਉਹ ਵੀ ਤੁਹਾਨੂੰ ਦੱਸਦਾ ਮੈਂ ਕੀ ਸੀਨ ਬਣਿਆ। ਇੱਕ ਮਿੰਟ, ਪਰ ਦਾਣੇ ਤਾਂ ਪਾ ਤੇ, ਪਾਣੀ ਵੀ ਪਾਈ ਇਹਨਾਂ ਨੂੰ, ਆਹ ਲੈ ਕੇ ਰੱਖਿਆ ਪਿਆ ਬਾਹਰ। ਕਰਦੀ ਫਿਲ ਇਹਨਾਂ ਦਾ ਪਾਣੀ ਵਾਲਾ ਭਾਂਡਾ ਵੀ। ਗਰਮੀ ਬਹੁਤ ਆ ਬਾਬੇ, ਹਜੇ ਵੀ ਕਬੂਤਰ ਪਾਣੀ ਪੀਂਦੇ ਆ, ਮਤਲਬ ਸਿਆਲਾਂ 'ਚ ਹੀ ਘਟਦੇ ਆ ਪਾਣੀ ਪੀਣੋਂ ਯਾਰ। ਸਭ ਤੋਂ ਵੱਧ ਤਾਂ ਤੁਹਾਨੂੰ ਪਤਾ ਲੋ 'ਚ ਹੀ ਪੀਂਦੇ ਆ। ਤੇ ਆਹ ਵੀ ਦਿਨ ਭੈੜੇ ਆ ਵੈਸੇ ਹੁਮਸ ਜੀ ਵਾਲੇ ਹਨਾ, ਇਹਦੇ 'ਚ ਵੀ ਤੇਹ ਬਹੁਤ ਲੱਗਦੀ ਹੈਗੀ ਤਾਂ ਕਰਕੇ। ਤੇ ਦਮਣੀ ਨਾਲ ਬਈ ਸੀਨ ਬਣਿਆ ਵੀ ਕੱਲ ਨਾ ਮੰਨ ਕੇ ਚਲੋ ਖੇਤ ਖੂਤ ਸੀਗਾ, ਉਹਦੇ ਦੱਸਣ ਦੇ ਮੁਤਾਬਕ ਕੱਖ ਕੱਢੀ ਜਾਂਦਾ ਸੀ ਝੋਨੇ ਚੋਂ, ਤੇ ਕਹਿੰਦਾ ਯਾਰ ਉਦੋਂ ਪਤਾ ਨਹੀਂ ਥੱਬਾ ਜਿਹਾ ਚੱਕਣ ਲੱਗਾ ਕਿ ਢੂੰਹੀ ਚੋਂ ਪੀੜ ਜੀ ਨਿਕਲੀ ਕਹਿੰਦਾ। ਤੇ ਅੱਜ ਜਦੋਂ ਅਸੀਂ ਮੀਤੇ ਕੋਲੇ ਬੈਠੇ ਸੀਗੇ ਹਨਾ, ਉਹ ਕਰੀ ਜਾਂਦੇ ਸੀ ਬਾਰੀਆਂ ਬੂਰੀਆਂ ਦੀ ਸੈਟਿੰਗ ਵੀ ਰੰਗ ਰੂੰਗ ਕਰਾਂਗੇ, ਹਜੇ ਇੱਕ ਐਡਜਸਟ ਫੈਨ ਜੇ ਲਾਉਣੀ ਸੀ ਉਹਨਾਂ ਵਾਸਤੇ, ਫਰੇਮ ਫਰੂਮ ਜੇ ਬਣਾਉਣੇ ਸੀਗੇ। ਉਹ ਜਦੋਂ ਬੈਠ ਕੇ ਉੱਠਣ ਲੱਗਿਆ ਢੂਹੀ ਦੁਖਣ ਲੱਗ ਗਈ, ਕਹਿੰਦਾ ਬਾਹਲੀ ਨਜਾਇਜ਼ ਹੀ ਦੁਖਣ ਲੱਗ ਗਈ। ਫਿਰ ਉਹਨੂੰ ਮੈਂ ਘਰੇ ਛੱਡਿਆ, ਕਹਿੰਦਾ ਮੈਨੂੰ ਘਰੇ ਛੱਡਿਆ ਵੀ ਹੁਣ ਨਹੀਂ ਕੰਮ ਵੱਸੋਂ ਬਾਹਰ ਹੋ ਗਿਆ। ਹੁਣ ਫੋਨ ਆਇਆ ਸੀ, ਕਹਿੰਦਾ ਆਪਾਂ ਵੀ ਲੰਬੀ ਚੱਲ ਕੇ ਆਵਾਂਗੇ ਡਾਕਟਰ ਕੋਲੇ, ਪਤਾ ਨਹੀਂ ਵੈਦ ਕੋਲੇ, ਘੰਟੇ ਕੁ ਤੱਕ, ਕਹਿੰਦਾ ਤੂੰ ਵਿਹਲਾ ਹੋ ਜਾ ਕੰਮ ਕੁਮ ਨਿਬੇੜ ਕੇ। ਮੈਂ ਤਾਂ ਹੀ ਟਾਈਮ ਨਾਲ ਦਾਣਾ ਪਾਣੀ ਪਾਏ ਨੇ ਸਾਰੇ ਕਬੂਤਰ ਨੂੰ, ਮੁੜ ਕੇ ਉਹਦੇ ਨਾਲ ਜਾ ਕੇ ਆਉਣਾਗਾ। ਤੇ ਬਾਰੀਆਂ ਨੂੰ ਰੰਗ ਰੂੰਗ ਕਰਨਾ ਸੀਗਾ ਅੱਜ ਹਨਾ, ਤੇ ਉਹ ਫਿਰ ਆਪਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਤਾਂ ਬੰਦੇ ਨਹੀਂ ਸੈੱਟ ਆਪਣਾ, ਉਹ ਆਪਾਂ ਫਿਰ ਵੇਖ ਲਾਂਗੇ। ਲਓ ਜੀ, ਤੇ ਇੱਧਰ ਵਾਹਿਗੁਰੂ, ਆਹ ਵੱਡੇ ਕਬੂਤਰਾਂ ਨੂੰ ਵੀ ਰੱਖਦੇ ਬ్రో ਦਾਣੇ। ਇੱਕ ਮਿੰਟ, ਦਮਣੀ ਦਾ ਫੋਨ ਆਉਂਦਾ ਬਈ, ਛੇਤੀ ਪਾ ਕੇ ਦਾਣੇ ਚੱਲੀਏ ਫਿਰ ਉਹਦੇ ਕੋਲੇ। ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦੇ ਦਾਣੇ। ਆਇਓ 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 ਪੁੱਤ। ਲਓ ਜੀ, ਤੇ ਨਾਲ ਦੀ ਨਾਲ ਬਈ ਵਾਟਰ ਵੀ ਪਾਤਾ, ਸ਼ੁੱਧ ਵਾਟਰ ਬਾਬਿਓ। ਭਾਂਡਾ ਨਹੀਂ ਧੋਤਾ, ਭਾਂਡਾ ਧੋਣ ਦੀ ਲੋੜ ਹੀ ਨਹੀਂ ਸੀ, ਭਾਂਡਾ ਪਹਿਲਾਂ ਹੀ ਸਾਫ਼ ਸੀਗਾ। ਤੇ ਕਬੂਤਰਾਂ ਵਾਲੇ ਪਾਸੇ ਵੀ ਪਾ ਦਈਏ। ਲਓ ਜੀ, ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਬਈ, ਓਕੇ ਰਿਪੋਰਟ ਆ।
ਲਾ ਦੀ ਇਹਨਾਂ ਨੂੰ ਲੌਕ। ਪਹੁੰਚ ਗਏ ਭਾਈ ਦਵਣੀ ਨੂੰ ਲੈ ਕੇ ਚੌਹਾਨ ਡਾਕਟਰ ਦੇ ਹੱਡੀਆਂ ਵਾਲੇ ਦੇ। ਸਾਹਿਬ ਦੇ ਜਾ ਕੇ ਭਾਈ ਅਸੀਂ ਆ ਗਏ ਖੇਤ ਕਿਰਸਾਨੀ ਕਰਨ ਲੱਗ ਗਏ। ਲਾਤਾ ਪੱਟਾ। ਵਾਓ ਬ੍ਰੋ। ਤੇ ਕਿੰਨਾ ਕੁ ਜ਼ਿਆਦਾ ਦਰਦ ਸੀਗਾ?
ਦਾਖਲ ਹੋਣਾ ਪਿਆ ਮੈਨੂੰ। ਦਰਦ ਬਹੁਤ ਜ਼ਿਆਦਾ ਸੀ।
ਦਰਦ ਬਹੁਤ ਜ਼ਿਆਦਾ ਸੀਗਾ।
ਚੀਕਾਂ ਕਢਾਤੀਆਂ ਯਾਰ ਦਰਦ।
ਤੇ ਕੱਲ ਨੂੰ ਮੇਬੀ ਮਿਸਤਰੀ ਵੀ ਆਉਣਾ, ਮੇਬੀ ਸ਼ਾਇਦ।
ਮਿਸਤਰੀ ਤਾਂ ਆਊਗਾ। ਮੈਂ ਤਾਂ ਬਸ ਕੱਲਾ ਮੰਜੇ ਤੇ ਪੈ ਕੇ ਮੈਂ ਰੰਗ ਕਰ ਦੂੰ ਕੱਲੀ ਬਾਰੀਆਂ।
ਵੇਖਣ ਵਾਲਾ ਹੈ। ਬਾਰੀਆਂ ਮਤਲਬ ਵਿਹਲਾ ਵਿਹਲਾ ਤਾਂ ਰਿਹਾ ਜਾਂਦੇ ਨਹੀਂ ਇਹ ਤੋਂ। ਤੇ ਹੁਣ ਇਹਨੇ ਕਰਨਾ ਕੀ ਆ, ਮੈਨੂੰ ਪਤਾ ਕੱਲ ਨੂੰ ਮਿਸਤਰੀ ਆ ਗਿਆ, ਇਹ ਤੋਂ ਜ਼ੋਰ ਭਾਰ ਵਾਲਾ ਕੰਮ ਅਸੀਂ ਕਰਾਉਣਾ ਨਹੀਂ, ਕਿਉਂਕਿ ਢੂਈ ਦਾ ਫੇਰ ਕੰਮ ਹੈ, ਢੂਈ ਮੁੜ ਕੇ ਫੇਰ ਦੁਖਣ ਲੱਗ ਜੂਗੀ। ਤੇ ਬਸ ਇਹਨੇ ਪਏ ਨੇ ਮਾੜਾ ਮੋਟਾ ਕਰੀ ਜਾਣਾ ਆਸੇ ਪਾਸੇ ਤੇ ਹੋਰ ਬੰਦੇ ਸੱਦ ਲਾਂਗੇ।
ਮੈਂ ਕੱਲਾ ਰੰਗ ਸਾਰਾ ਕਰ ਦੂੰਗਾ।
ਹਾਂ, ਤੇ ਦੂਜੇ ਬੰਦੇ ਸੱਦ ਲਾਂਗੇ ਕੋਈ ਦੋ ਤਿੰਨ ਹੋਰ।
ਲਗਾੜੇ।
ਵੈਸੇ ਮਿਸਤਰੀ ਤਾਂ ਦੋ ਆਉਣੇ ਸੀ ਇਕੱਠੇ ਕੱਲ ਨੂੰ ਸ਼ਾਇਦ, ਮੇਬੀ।
ਇੱਕ ਹੀ ਸੱਦਣ, ਦੋ।
ਹੁਣ ਇੱਕ ਹੀ ਸੱਦਾਂਗੇ, ਹੁਣ ਦੋ ਮਿਸਤਰੀ ਨਹੀਂ ਸੱਦਦੇ, ਨਹੀਂ ਕੱਲ ਨੂੰ ਦੋ ਮਿਸਤਰੀ ਸੱਦਣ ਦੀ ਰਹਿ ਸੀਗੀ।
ਸਿਆਣ ਇੱਕ ਹੀ ਨਹੀਂ ਪੂਰਾ ਹੁੰਦਾ ਆਪਾਂ ਨੂੰ।
ਸਹੀ ਗੱਲ ਹੈ।
ਦੋ ਆ ਗਏ ਫਿਰ ਤਾਂ ਵਿੱਚ ਹੀ ਵਧੀਆ ਕਰਾਂਗੇ।
ਬਸ ਚੱਲਦੇ ਆਂ ਘਰ ਨੂੰ। ਤੇ ਇੱਥੇ ਦਵਣੀ ਕੇ ਖੇਤ ਆਏ ਸੀ ਪਾਣੀ ਪੂਣੀ ਦੇਖਣ ਝੋਨੇ 'ਚ। ਤੇ ਸਾਡੀ ਰਾਏ ਵੀ ਯਾਰ ਮੋਟਰਸਾਈਕਲ ਬਾਹਲਾ ਟੁੱਟਿਆ ਭੱਜਿਆ ਪਿਆ ਨਾ, ਹੋਰ ਤਾਂ ਕੁਝ ਕੀਤਾ ਨਹੀਂ ਅੱਜ ਆਪਾਂ, ਵੀ ਮੋਟਰਸਾਈਕਲ ਨੂੰ ਸੈੱਟ ਵੈਟ ਕਰਾ ਲਈਏ, ਉਹਦੇ ਟਾਪੇ ਟੂਪੇ, ਮਗਰਾੜ ਤੇ ਹੋਰ ਜਿਹੜਾ ਵੀ ਸਮਾਨ ਆ ਹਨਾ, ਉਹ ਨਵਾਂ ਪਾਉਣ ਦੀ ਰਾਏ ਹੈਗੀ ਹੈ। ਚਲੋ ਭਾਈ, ਹੁਣ ਚੱਲ ਪਏ ਆਂ ਬਾਦਲ ਤੇ ਗੁਰੂ ਘਰ ਰੋਟੀ ਵੀ ਫੜਾਇਆ ਸੀ ਟਾਈਮ ਨਾਲ ਹੀ। ਤੇ ਬਸ ਹੁਣ ਜਾ ਕੇ ਮੋਟਰਸਾਈਕਲ ਮੋਡੀਫਾਈ ਕਰਾਉਣੇ ਹੈਗੇ। ਤੇ ਜੇ ਸਮਾਨ ਮਿਲ ਗਿਆ ਤਾਂ ਨਾ ਯਾਰ ਭੈੜਾ ਲੱਗਦਾ ਸਾਰਾ, ਵੇਖ ਹੁਣ ਇਹ ਸਾਰਾ ਸੈੱਟ ਵੈਟ ਕਰਾ ਦਿਆਂਗੇ, ਟੁੱਟਿਆ ਪਿਆ ਨਾ ਜਿਹੜਾ, ਸਭ ਕੁਝ ਲੋਡ ਕਰਾਵਾਂਗੇ। ਤੇ ਬਾਕੀ ਫੋਨ ਦੀ ਬੈਟਰੀ ਲੋ ਹੀ, ਆਏ ਨਹੀਂ ਪਤਾ ਵੀ ਸਿੱਧੀ ਹੁਣ ਵੀਡੀਓ ਘਰੇ ਜਾ ਕੇ ਲਾਵਾਂ, 2-3% ਹੀ ਆ, ਫੋਨ ਬੰਦ ਹੋਣ ਵਾਲਾ ਹੀ ਆ। ਹਾਂਜੀ ਮੇਰੇ ਵੀਰੋ, ਆ ਗਏ ਸੀ ਭਾਈ ਘਰੇ ਤੇ ਮੋਟਰਸਾਈਕਲ ਦਾ ਸਮਾਨ ਨਹੀਂ ਮਿਲਿਆ ਆਪਾਂ ਨੂੰ ਹਨਾ, ਉਸ ਕਰਕੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਆਪਾਂ ਮੀਤੇ ਕੋਲੇ ਕੰਮ ਸਟਾਰਟ ਕਰ ਲਈਏ। ਹਾਂ ਵੀ ਤਾਂ ਦੋ ਛੋਟੇ ਐਡਜਸਟ ਫੈਨ ਵਾਸਤੇ ਰੋਸ਼ਨਦਾਨ ਉਹ ਤਿਆਰ ਕਰਾਉਣੇ ਆ ਮੀਤੇ ਤੋਂ ਚੱਲ ਕੇ। ਤੇ ਫੋਨ ਲੋ ਆਪਣਾ 1% ਤੇ ਖੜਾ ਹੋ ਜਾਂਦਾ, ਇਹਨੂੰ ਚਾਰਜ ਲਾ ਚੱਲੀਏ ਤੇ ਮੋਟਰਸਾਈਕਲ ਆਪਾਂ ਕੱਲ ਨੂੰ ਮੋਡੀਫਾਈ ਕਰਾਂਗੇ।